ਇਟਾਲੀਅਨ ਕੁੱਤੇ, ਮੇਰਾ ਪਿਓ ਤਾਂ ਦਸ ਸਾਲ ਟ੍ਰੀਟਮੈਂਟ ਕਰਵਾ ਕੇ ਗਿਆ ਵਧੀਆ ਤਰੀਕੇ ਦੇ ਨਾਲ ਤੇ ਸਾਰੀ ਦੁਨੀਆ ਨੂੰ ਪਤਾ। ਖੇਖਣ ਕਰਦੀ ਸੀ, ਤੁਹਾਡੀਆਂ ਬੁੜੀਆਂ ਤਾਂ ਏਦਾਂ ਕੈਮਰੇ ਤੇ ਖੇਖਣ ਹੀ ਨਹੀਂ ਕਰਦੀਆਂ। ਜੇ ਤੇਰੀ ਲੰਗੜੀ ਭੈਣ ਨੇ ਫੁੱਦੀ ਨਹੀਂ ਮਰਵਾਈ ਸੀ, ਇਹਨਾਂ ਸਾਰੇ ਟੱਬਰ ਦੇ ਮੂਹਰੇ ਘੂਸਾ ਕਟਵਾਇਆ ਇੱਥੇ ਇਟਲੀ ਦੇ ਵਿੱਚ ਪੈਸੇ ਮਿਲੇ, ਘੂਸੀ ਦੇ ਸਿਰ ਤੇ ਸਾਰਿਆਂ ਨੂੰ ਇਹਨਾਂ ਨੂੰ ਇਟਲੀ ਦੇ ਵਿੱਚ ਪੇਪਰ ਭੈਣ ਚੋਦ ਹੋ ਗਿਆ। ਨਾਲੇ ਤੂੰ ਜਿੰਨਾ ਮਰਜ਼ੀ ਕਰ, ਤੇਰੀਆਂ ਕੁੜੀਆਂ ਦੀਆਂ ਨਿੱਕੀਆਂ ਨਿੱਕੀਆਂ ਫੁੱਦੀਆਂ ਨਾ ਮੈਂ ਫੁੱਦੇ ਬਣਾ ਦੇਣੇ।
तो ये खैर ये Controversy बनाई गई है लोगों को भड़काने के लिए और राजनीति में जो है वो एक हीन भावना पैदा करने के लिए और खासकर पंजाब से जो है मेरा रिश्ता बिगाड़ने के लिए।
ਅਸੀਂ ਤੇਰੇ ਪਿੱਛੇ ਲੱਗ ਕੇ ਮੈਸਾਂ ਲਿੱਤੀਆਂ ਸੀਗੀਆਂ, ਹੁਣ ਮੈਸਾਂ ਦਾ ਕੀ ਕਰੀਏ? ਜਿੰਨੇ ਮੇਰੇ ਵੀਰ ਭਰਾ ਇਹ ਸਵਾਲ ਮੇਰੇ ਤੋਂ ਪੁੱਛ ਰਹੇ ਨੇ ਨਾ, ਤਾਂ ਮੈਂ ਉਹਨਾਂ ਨੂੰ ਦੱਸਦਾ ਵੀ ਮੇਰੀਆਂ ਮੈਸਾਂ ਬੜੀਆਂ ਸਾਊ ਨੇ, ਉਹ ਮੈਨੂੰ ਐਕਸਰਸਾਈਜ਼ ਕਰਨ ਤੋਂ ਨਹੀਂ ਰੋਕਦੇ।
ਵੇਖੋ ਜੀ ਇੰਗਲੈਂਡ ਦਾ ਕਿੰਨਾ ਸੋਹਣਾ ਦ੍ਰਿਸ਼, ਪਿੱਛੇ ਰਿਵਰ ਵਗਦੀ ਹੋਈ, ਦਰਿਆ, ਇਸ ਪਾਸੇ ਵੀ ਦਰਿਆ। ਇੱਕ ਚੀਜ਼ ਮੈਂ ਹੁਣੇ ਵੇਖੀ, ਆਹ ਵੇਖੋ।
ਮੈਂ ਧਾਰਾਂ ਨਹੀਂ ਕੱਢਦਾ ਹੈਗਾ, ਮੈਂ ਕੱਖ ਨਹੀਂ ਵੱਢਦਾ ਹੈਗਾ, ਮੈਂ ਟੋਕਾ ਨਹੀਂ ਕਰਦਾ, ਮੈਂ ਇਹਨਾਂ ਨੂੰ ਨਵਾਉਂਦਾ ਧਵਾਉਂਦਾ ਨਹੀਂ ਹੈਗਾ, ਮੈਂ ਡੇਅਰੀ ਫਾਰਮ ਤੇ ਕੋਈ ਵੀ ਹੱਥੀਂ ਕੰਮ ਨਹੀਂ ਕਰਦਾ।
अबे ये बहन का लोड़ा, ये जहां दिख जाता ना मेरे को गुस्सा हो रहा था भाई।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮੂਸੇ ਵਾਲੇ ਦਾ ਨਾ ਗਾਣਾ ਸੀ ਦੋ ਸੌ ਪਚਾਨਵੇਂ, ਉਸ ਵਿੱਚ ਨਾ ਕਈ ਜਾਣਿਆਂ ਨੂੰ ਜਵਾਬ ਦੇ ਕੇ ਗਿਆ ਸੀ ਉਹ, ਪਰ ਇਹ ਸਾਲੇ ਫਿਰ ਨਹੀਂ ਟਲੇ। ਇਹੋ ਜਿਹਾ ਗੁਲਾਬ ਨੇ ਕਿਹਾ ਵੀ ਸਰਪੰਚ ਸਣੇ ਪਿੰਡ ਕੁੱਟ ਦੂੰ, ਇੰਨੀਆਂ ਮਿਰਚਾਂ ਲੱਗ ਗਈਆਂ ਪਤੰਦਰਾਂ ਨੂੰ, ਇੱਕ ਵਾਰੀ ਤਾਂ ਉਹਦੀ ਮਾਫੀ ਤੋਂ ਰੱਜੇ ਹੀ ਨਹੀਂ। ਅੱਜ ਸਪੈਸ਼ਲ ਸਾਰੇ ਸਰਪੰਚ ਇਕੱਠੇ ਹੋ ਕੇ ਉਹਦੇ ਕੋਲੇ ਗਏ, ਉਹ ਤੋਂ ਮਾਫੀਆਂ ਮੰਗਾਈਆਂ।
ਜਮਾਂ ਹੀ ਸਿਰਾ ਹੀ ਕੀ ਲੱਗਿਆ ਪਿਆ ਇੱਥੇ ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਕਿਹਾ ਤਰੱਕੀ ਕਰ ਰਿਹਾ ਪੰਜਾਬ, ਸਿਰਾ ਗੱਲਬਾਤ ਕਰਾਈ ਪਈ ਆ ਪਤੰਦਰਾਂ ਨੇ। ਸਾਲਿਓ ਆਪਦੀਆਂ ਪਿੰਡ ਦੀਆਂ ਸੜਕਾਂ ਗਲੀਆਂ ਨਾਲੀਆਂ ਤਾਂ ਉੱਚੀਆਂ ਕਰਾ ਲਓ, ਉਹ ਗੰਦ 'ਚ ਰਹੀ ਜਾਣਗੇ, ਪਰ ਇਹਨੇ ਕਿਵੇਂ ਸਾਨੂੰ ਕਹਿਤਾ, ਉਹਦੇ ਪਿੱਛੇ ਜ਼ਰੂਰ ਪੈ ਜਾਣਗੇ। ਇਹ ਵੀ ਨਾ ਸਾਲੇ ਮੂਸੇ ਵਾਲੇ ਤੋਂ ਹੀ ਲੋਟ ਆਉਂਦੇ ਸੀ, ਜਦੋਂ ਚੰਗੀ ਇਹਨਾਂ ਦੀ ਮਾਂ ਭੈਣ ਇੱਕ ਕਰਦਾ ਸੀ ਨਾ, ਫਿਰ ਸਾਲੇ ਟਿਕ ਕੇ ਬਹਿੰਦੇ ਸੀ। ਵੀਡੀਓ ਕਰਦੇ ਆਂ ਸ਼ੁਰੂ, ਮਿਲੋ ਇਹਨਾਂ ਵੈਰਾਈਟੀਆਂ ਨੂੰ।
ਇਟਾਲੀਅਨ ਕੁੱਤੇ, ਮੇਰਾ ਪਿਓ ਤਾਂ ਦਸ ਸਾਲ ਟ੍ਰੀਟਮੈਂਟ ਕਰਵਾ ਕੇ ਗਿਆ ਵਧੀਆ ਤਰੀਕੇ ਦੇ ਨਾਲ ਤੇ ਸਾਰੀ ਦੁਨੀਆ ਨੂੰ ਪਤਾ। ਕਰਦਾ ਕਿ ਤੂੰ ਉਹਨੂੰ ਨਹੀਂ ਕੁੱਟਿਆ ਸੀ ਹਨਾ, ਕਿ ਖੇਖਣ ਕਰਦੀ ਸੀ? ਤੁਹਾਡੀਆਂ ਬੁੜੀਆਂ ਤਾਂ ਏਦਾਂ ਕੈਮਰੇ ਤੇ ਖੇਖਣ ਹੀ ਨਹੀਂ ਕਰਦੀਆਂ। ਜੇ ਤੇਰੀ ਲੰਗੜੀ ਭੈਣ ਨੇ ਫੁੱਦੀ ਨਹੀਂ ਮਰਵਾਈ ਸੀ, ਫਿਰ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਇਟਲੀ ਦੇ ਵਿੱਚ ਪੈਸੇ ਮਿਲੇ, ਘੂਸੀ ਦੇ ਸਿਰ ਤੇ ਸਾਰਿਆਂ ਨੂੰ ਇਹਨਾਂ ਨੂੰ ਇਟਲੀ ਦੇ ਵਿੱਚ ਪੇਪਰ ਮਿਲਿਆ ਗਿਆ। ਨਾਲੇ ਤੂੰ ਜਿੰਨਾ ਮਰਜ਼ੀ ਕਰ, ਤੇਰੀਆਂ ਕੁੜੀਆਂ ਦੀਆਂ ਨਿੱਕੀਆਂ ਨਿੱਕੀਆਂ ਫੁੱਦੀਆਂ ਨਾ ਮੈਂ ਟਾਰਗੇਟ ਕਰ ਰਿਹਾ, so people know that about ਕਿ ਤੂੰ ਕਿੰਨਾ ਕੁ ਗਿਰਿਆ ਹੈ ਤੇ ਕਿੰਨਾ ਕੁ ਘਟੀਆ ਇਨਸਾਨ ਆ, ਕਿੰਨਾ ਕੁ ਨੀਚ ਆ। ਗਾਂਢ 'ਚ ਡੰਡਾ ਐਂ ਪਾ ਕੇ ਰੱਖਣਾ ਭੋਸੜੀ ਦੇ।
ਕਦੋਂ ਦੀ ਕਹਿੰਦੀ ਮੈਂ ਬੁੰਡ ਦੇਣੀ ਬੁੰਡ ਦੇਣੀ, ਹਾਏ ਨੀ ਮੇਰਾ ਪਾਪਾ ਹੋ ਗਿਆ ਬਿਮਾਰ। ਪਹਿਲਾਂ ਸਾਲੀ ਬਹਾਨਾ ਲਾਉਂਦੀ ਸੀ ਮੇਰਾ ਡੈਡੀ ਵੈਂਟੀਲੇਟਰ ਤੇ, ਮੈਂ ਤਾਂ ਬੁੰਡ ਦੇਣੀ। ਹੁਣ ਉਹ ਮਰ ਵੀ ਗਿਆ, ਫਿਰ ਵੀ ਬੁੰਡ ਦਾ ਕਾਰਜਕ੍ਰਮ ਜਾਰੀ। ਹੁਣ ਮੰਮੀ ਨੂੰ ਕੋਈ ਬਵਾਸੀਰ ਹੋ ਗਈ ਤੇਰੀ ਨੂੰ? ਹਾਂਜੀ, ਮੇਰੇ ਡੈਡੀ ਨੂੰ ਉਹਨਾਂ ਨੇ ਰੋਸਟ ਕੀਤਾ ਸੀ। ਭੈਣ ਚੋਦ ਕਿੰਨਾ ਕੁ ਲੋਕਾਂ ਨੂੰ ਫੁੱਦੂ ਬਣਾਏਂਗੀ? ਤੇਰਾ ਉਦੋਂ ਵੀ ਬੂਥਾ ਭੰਨਿਆ ਸੀ ਕਿ ਬੇਟਾ ਅਸੀਂ ਰੋਸਟ ਨਹੀਂ ਕੀਤਾ, ਰੋਸਟ ਕੱਲਾ ਬੰਦਾ ਕਰਦਾ, ਗਾਲਾਂ ਕੱਢਦਾ। ਇਹ ਚਲ ਇਹ ਰੋਸਟ ਹੋ ਗਈ। ਚਲ ਵੈਸੇ ਵੀ ਜੇ ਪੁੱਛਿਆ ਵੀ ਯਾਰ ਸੁਰਲੀਨ, ਤੇਰਾ ਡੈਡੀ ਅਜੇ ਤੱਕ ਠੀਕ ਨਹੀਂ ਹੋਇਆ, ਇਹ ਰੋਸਟ ਕਰਨਾ ਹੋ ਗਿਆ ਪੁੱਛਣਾ ਰੋਸਟ ਤੈਨੂੰ ਉਦੋਂ ਵੀ ਤੇਰਾ ਬੂਥਾ ਭੰਨਿਆ ਸੀ, ਤੇਰਾ ਨਾਂ।
ਪਹਿਲਾਂ ਤਾਂ ਨਾ ਪਿੰਡਾਂ ਦੇ ਪੰਚ, ਸਰਪੰਚ, ਮੈਂਬਰ ਜਿੰਨੇ ਵੀ ਆ, ਇਹਨਾਂ ਨੂੰ ਵਿੱਚ ਵਿੱਚ ਪਾ ਕੇ ਨਾ ਪਹਿਲਾਂ ਤਾਂ ਇਹਨਾਂ ਦਾ ਸਮਝੌਤਾ ਕਰਾਓ। ਇੰਨੀਆਂ ਗਾਲਾਂ ਤਾਂ ਪਤੰਦਰ ਜਵਾਕ ਨੇ ਨਾ ਊਂ ਨਹੀਂ ਸਿੱਖੀਆਂ ਹੋਣੀਆਂ ਜਿੰਨੀਆਂ ਇਹਨਾਂ ਨੇ ਕੱਢ ਕੱਢ ਹੋਰ ਸਿਖਾ ਦੇਣੀਆਂ ਉਹਨੂੰ, ਕਿਉਂਕਿ ਸਰਪੰਚ ਪੰਚ ਵੀ ਵਿਹਲੇ ਹੋ ਗਏ ਹੋਣੇ ਆ ਨਾ ਗੁਲਾਬ ਸਿੱਧੂ ਤੋਂ ਮਾਫੀਆਂ ਮੰਗਾ ਕੇ। ਮਾਫੀ ਤਾਂ ਕਿਉਂਕਿ ਉਹ ਤੋਂ ਬਣਦੀ ਸੀ, ਐਡੇ ਵੱਡੇ ਜੁਰਮ ਜੋ ਕਰਤੇ ਸੀ ਉਹਨੇ। ਇਹ ਸਰਲੀਨ ਤੇ ਇਟਲੀ ਵਾਲੇ ਦੀ ਕੰਟਰੋਵਰਸੀ ਦਾ ਨਾ ਨਾ ਤਾਂ ਸਾਲਾ ਸਵਾਦ ਹੀ ਆ ਰਿਹਾ ਵੀ ਇਹਨਾਂ ਨੂੰ ਦੇਖ ਕੇ ਚੱਲ ਜਨਤਾ ਐਂ ਕਹਿੰਦੀ ਹੋਵੇ, ਪੇਜਾਂ ਵਾਲੇ ਵੀ ਕਹਿੰਦੇ ਹੁਣ ਵੀ ਕੰਟੈਂਟ ਮਿਲਿਆ। ਨਾ ਤਾਂ ਸਾਲਾ ਕੋਈ ਇਹਨਾਂ ਨੂੰ ਦੇਖ ਰਿਹਾ, ਨਾ ਇਹਨਾਂ ਦੋਨਾਂ ਕੋਲੇ ਇੱਕ ਦੂਜੇ ਦੇ ਪ੍ਰੂਫ ਆ ਕੋਈ, ਨਾ ਕੋਈ ਇਹਨਾਂ ਦੀ ਪੇਜ ਵਾਲਾ ਪੋਸਟ ਪਾ ਰਿਹਾ। ਇਹ ਸਾਲੇ ਲੜ ਪਤਾ ਨਹੀਂ ਕਿਸ ਚੀਜ਼ ਪਿੱਛੇ ਰਹੇ ਆ। ਇਹ ਉਦਾਂ ਹੀ ਸਟੋਰੀ ਸਟੋਰੀ ਹੋਏ ਪਏ ਆ। ਇਹਨਾਂ ਨੂੰ ਨਾ ਇਦਾਂ ਇਗਨੋਰ ਕੀਤਾ ਜਾ ਰਿਹਾ ਜਿੱਦਾਂ ਵਿਆਹ ਚ ਲਾਵਾਂ ਤੋਂ ਬਾਅਦ ਸਰਵਾਲੇ ਨੂੰ ਕੀਤਾ ਜਾਂਦਾ ਹੁੰਦਾ। ਕੋਈ ਲੋਕ ਇੰਟਰਸਟ ਨਹੀਂ ਲੈ ਰਹੇ ਇਹਨਾਂ ਦੀ ਕੰਟਰੋਵਰਸੀ 'ਚ, ਕੋਈ ਪੇਜ ਵਾਲਾ ਨਹੀਂ ਬੋਲ ਰਿਹਾ, ਕੋਈ ਵੀ ਨਹੀਂ ਬੋਲ ਰਿਹਾ। ਇਹ ਆਪਸ 'ਚ ਉਹੀ ਲੜੀ ਜਾਂਦੇ ਆ। ਇਹਨਾਂ ਨੂੰ ਤਾਂ ਯਾਰ ਲੜਨਾ ਵੀ ਨਹੀਂ ਆਉਂਦਾ। ਤੁਸੀਂ ਦੋਨੇ ਲੜੇ ਹੋ, ਉਧਰੋਂ ਤੂੰ ਚੱਕ ਪ੍ਰੂਫ ਪਰਾਫ ਜੇ ਲਿਆ, ਇਧਰੋਂ ਤੂੰ ਚੱਕ ਪਾ ਦੋ ਖਲਾਰਾ ਇੰਟਰਨੈਟ ਤੇ, ਜਾਂ ਤਾਂ ਤੁਹਾਡੀ ਚੜ੍ਹਾਈ ਹੋ ਜੂਗੀ। ਬਸ ਦੋਨੇ ਨਾ ਇੱਕ ਦੂਜੇ ਨੂੰ ਗਾਲਾਂ ਹੀ ਕੱਢੀ ਜਾ ਰਹੇ ਆ। ਉਹ ਉਹ ਤਾਂ ਤੁਹਾਡੀਆਂ ਵੀਡੀਓ 'ਚ ਮੀਮ ਪੇਜਾਂ ਤੇ ਆਮ ਹੀ ਮਿਲ ਜਾਂਦੀਆਂ, ਉਹ ਤਾਂ ਲੋਕਾਂ ਨੇ ਸੁਣੀ ਰੱਖੀਆਂ ਜਿਹੜੀਆਂ ਤੁਸੀਂ ਗਾਲਾਂ ਕੱਢੀ ਜਾਂਦੇ ਹੋ। ਕੁਛ ਨਵਾਂ ਤਾਂ ਕਰੋ ਯਾਰ। ਉਹ ਕਹਿ ਦਿੰਦੀ ਆ ਮੇਰੇ ਪਿਓ ਨੂੰ ਰੋਸਟ ਕਰ ਰਿਹਾ, ਮੇਰੇ ਮਰੇ ਪਿਓ ਨੂੰ ਰੋਸਟ ਕਰ ਰਿਹਾ। ਇਹਨੂੰ ਪਤਾ ਨਹੀਂ ਕਾਹਦੀ ਖੁਰਕ ਹੋਈ ਆ, ਚੰਗਾ ਭਲਾ ਸਹੀ ਚੱਲੀ ਜਾਂਦਾ ਸੀ, ਉਹੀ ਬਿਨਾਂ ਗੱਲੋਂ ਕੰਟਰੋਵਰਸੀ ਸਹੇੜ ਲਈ ਇਹਨੇ। ਵੀ ਤੁਹਾਨੂੰ ਪਤਾ ਵੀ ਜਦੋਂ ਉਹ ਕਿਹੋ ਜਿਹੀ ਆ, ਅਗਲੀ ਨੇ ਆਪਦੇ ਪੱਤੇ ਸ਼ੋਅ ਕਰ ਰੱਖਿਆ, ਤੁਸੀਂ ਨਾ ਦੇਖੋ। ਪਰ ਨਹੀਂ, ਅਸੀਂ ਉਹਦੀਆਂ ਵੀਡੀਓ ਵੀ ਦੇਖਣੀ ਆ, ਉਹਨੂੰ ਰੋਸਟ ਵੀ ਕਰਨਾ, ਕਿਉਂਕਿ ਕੰਟੈਂਟ ਸਾਰਾ ਉੱਧਰੋਂ ਹੀ ਆ ਰਿਹਾ। ਲੋਕਾਂ ਨੂੰ ਤਾਂ ਨਹੀਂ ਪਤਾ ਸਵਾਦ ਆ ਰਿਹਾ ਜਾਂ ਨਹੀਂ ਆ ਰਿਹਾ। ਇਹਦਾ ਜਲੂਸ ਜਿੰਨਾ ਕੁ ਹੁਣ ਨਿਕਲੂਗਾ ਨਾ ਇਹਦੇ ਨਾਲ, ਜਾਂ ਨਿਕਲ ਚੁੱਕਿਆ, ਥੋੜਾ ਟਾਈਮ ਖੜ੍ਹ ਜਾਓ, ਇਹਦਾ ਪਿਟਿਆ ਲਓ ਕੰਮ ਜਾ। ਆ ਜਿਹੜੇ ਚਾਰ ਪੋਡਕਾਸਟ ਜੇ ਚੱਲਦੇ ਸੀ ਨਾ, ਇਹਦੇ ਬੰਦ ਹੋਏ ਲਓ। ਵੈਸੇ ਇਹਨੂੰ ਵੀ ਇੱਕ ਰਿਕੁਐਸਟ ਆ, ਤੇਰੇ ਵੀ ਘਰੇ ਕੁੜੀਆਂ, ਮਾੜਾ ਜਿਹਾ ਨਾ ਦੇਖ ਕੇ ਚੱਲ ਹੁਣ, ਉਹਨਾਂ ਨੇ ਵੀ ਵੱਡੀਆਂ ਹੋਣਾ, ਕੱਲ੍ਹ ਨੂੰ ਊਚ ਨੀਚ ਹੋ ਗਈ ਨਾ ਫਿਰ ਤੂੰ ਚੀਕਾਂ ਮਾਰੇਗਾ। ਹੁਣ ਇਹ ਨਾ ਕਹਿਣ ਲੱਗ ਜੋ ਤੂੰ ਸਰਲੀਨ ਦੀ ਸਪੋਰਟ ਕਰਦਾ। ਉਹ ਇਹ ਸਪੋਰਟ ਨਹੀਂ ਕਰਦਾ, ਮੈਂ ਤਾਂ ਜਸਟ ਦੱਸਿਆ ਵੀ ਕਰਮ ਆ ਨਾ ਜਿਹੜੀ ਬੜੀ ਕੁੱਤੀ ਚੀਜ਼ ਆ। ਅਰਜਨ ਢਿੱਲੋਂ ਕਹਿੰਦਾ ਹੁੰਦਾ ਵੀ ਜੋ ਬੀਜਿਆ ਨਾ ਉਹ ਵੱਢਣਾ ਪੈਂਦਾ ਹੀ ਆ। ਨਾ ਤਾਂ ਸਰਲੀਨ ਚੰਗੀ ਆ, ਨਾ ਇਹ ਚੰਗੇ ਆ। ਚੰਗਾ ਤਾਂ ਇਕੱਲਾ ਰੱਬ ਦਾ ਨਾਂ, ਬਸ ਰੱਬ ਰੱਬ ਕਰ ਲਿਆ ਕਰੋ, ਜਿਹੜਾ ਕਿ ਆਪਾਂ ਕਦੀ ਮੁਸ਼ਕਲ ਨਾਲ ਹੀ ਕਰਦੇ ਆ। ਤੇ ਹੁਣ ਮਿਲੋ ਦੂਜੀ ਵੈਰਾਈਟੀ ਨੂੰ, ਇਹ ਆ ਪ੍ਰਚਾਰਕ ਬੀਬੀ ਪ੍ਰਭਲੀਨ ਕੌਰ।
ਵੇਖੋ ਜੀ ਇੰਗਲੈਂਡ ਦਾ ਕਿੰਨਾ ਸੋਹਣਾ ਦ੍ਰਿਸ਼, ਪਿੱਛੇ ਰਿਵਰ ਵਗਦੀ ਹੋਈ, ਦਰਿਆ, ਇਸ ਪਾਸੇ ਵੀ ਦਰਿਆ। ਇੱਕ ਚੀਜ਼ ਮੈਂ ਹੁਣੇ ਵੇਖੀ ਇੱਥੇ, ਮੈਨੂੰ ਲੱਗਦਾ ਤੁਸੀਂ ਦੇਖੋ ਦੂਰ ਦੂਰ ਤੱਕ ਇਹ ਪੂਰੀ ਬ੍ਰਿਜ ਤੇ ਲੌਕ ਹੀ ਲੌਕ ਨੇ, ਬੰਦ ਕਰਕੇ ਚਲੇ ਜਾਂਦੇ ਨੇ। ਕੁਝ ਹੈ ਇਹਦਾ, ਕੁਝ ਸਾਈਨ ਹੈ। ਉਹ ਹੁਣੇ ਮੈਨੂੰ ਪਤਾ ਲੱਗਾ ਕਿ ਇਹਦਾ ਮਤਲਬ ਹੈ ਕਿ ਜਿੰਨੇ ਵੀ ਪਿਆਰ ਕਰਨ ਵਾਲੇ ਇੱਕ ਦੂਜੇ।
कोई बात नहीं, हम तो चूतिए हैं।
ਲੋਕਾਂ ਨੂੰ ਆ ਚਾਹੀਦਾ ਨਾ ਕਿ ਜਿਹੜਾ ਪ੍ਰਚਾਰਕ ਆਵੇ, ਸਟੇਜ ਤੇ ਬਹਿ ਕੇ ਚਾਰ ਅੱਛੀਆਂ ਗੱਲਾਂ ਕਰੇ, ਗੱਡੀ 'ਚ ਬਹਿ ਕੇ ਮਾਂ ਭੈਣ ਦੀਆਂ ਗਾਲਾਂ ਕੱਢੇ, ਉਹ ਮਨਜ਼ੂਰ ਹੈ। ਦੇ ਵਿੱਚ ਆ ਉਹ ਦਿਖਾਇਆ। ਪਰ ਮੈਂ ਅੱਜ ਖੁਦ ਕਹਿੰਦੀ ਆ, ਮੈਨੂੰ ਕੋਈ ਗੁਰਬਾਣੀ ਦਾ ਗਿਆਨ ਨਹੀਂ ਹੈ। ਸ਼ਾਇਦ ਮੈਂ ਇੰਨਾ ਨਹੀਂ, ਮੈਨੂੰ ਸੰਥਿਆ ਮੈਂ ਇੰਨੀ ਠੀਕ ਤਰ੍ਹਾਂ ਵੀ ਨਹੀਂ ਕੀਤੀ ਹੋਗੀ ਜਿੰਨੇ ਪ੍ਰਚਾਰਕਾਂ ਨੂੰ ਨੌਲੇਜ ਹੈ।
जिस राह पे तुम चल रहे हो बेटा, एक दिन बुरी तरह फंसोगे।
ਦੁਨੀਆ ਭਰ 'ਚ ਕਿਤੇ ਵੀ ਕੋਈ ਗੱਲ ਹੁੰਦੀ ਆ ਤਾਂ ਇਹ ਹਰ ਮੁੱਦੇ 'ਚ ਇਨਵੋਲਵ ਹੁੰਦੀ ਆ। ਕਿਉਂ ਹੁੰਦੀ ਆ? ਇਹਦੇ ਅੰਦਰ ਪਤਾ ਨਹੀਂ ਕਿਹੜੀ ਖੁਰਕ ਆ, ਕਿਹੜਾ ਇਹਦੇ ਅੰਦਰ ਕੀੜਾ ਜਿਹੜਾ ਇਹਨੂੰ ਟਿਕਣ ਨਹੀਂ ਦਿੰਦਾ। ਕੰਟਰੋਵਰਸੀ ਇਹਨਾਂ ਦੀ ਹੋਈ ਸੀ ਤੇ ਵਿੱਚ ਸਪੋਰਟ ਕਰਨ ਇਹ ਆ ਗਈ। ਦੁਨੀਆ 'ਚ ਨਾ ਮੈਨੂੰ ਓਨੀ ਇਰੀਟੇਟਿੰਗ ਮਾਸੂਮ ਸ਼ਰਮਾ ਦੀ ਆਵਾਜ਼ ਨਹੀਂ ਲੱਗਦੀ ਜਿੰਨੀ ਮੈਨੂੰ ਹੁਣ ਇਹ ਲੱਗਦੀ ਆ। ਹੁਣ ਕਈਆਂ ਨੂੰ ਮਾਸੂਮ ਸ਼ਰਮਾ ਨਹੀਂ ਪਤਾ ਹੋਣਾ। ਮਾਸੂਮ ਸ਼ਰਮਾ ਮਿੱਤਰੋ ਉਹ ਬੰਦਾ ਆ ਜਿਹੜੇ ਨੇ ਸਿੱਧੂ ਤੋਂ ਬਾਅਦ ਕੰਟਰੋਵਰਸੀ ਕਰੀ ਉਹਦੇ ਨਾਲ। ਉਹ ਸਿੱਧੂ ਦਾ ਗਾਣਾ ਨਹੀਂ ਸੀ ਵੀ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਇਹਨੇ ਫਿਰ ਗਾਣਾ ਗਾਇਆ ਸੀ ਉਹਦੇ ਉਲਟਾ ਕਿ ਵੀ ਅਸੀਂ ਤੁਣਕਾ ਤਾਂ ਛੱਡੋ, ਅਸੀਂ ਸਾਰਾ ਕੁਛ ਪਤਾ ਨਹੀਂ ਲੈ ਲੂ ਕੇ ਦਿਖਾਵਾਂਗੇ, ਇੱਦਾਂ ਜਿਹਾ ਕੋਈ ਮਰੀ ਸੀ ਇਹਨੇ ਭਕਾਈ ਚਵਲ ਨੇ। ਉਹ ਇਹ ਸੀ ਮਾਸੂਮ ਸ਼ਰਮਾ ਵੀ ਮਤਲਬ ਇੰਨਾ ਜਨਤਾ ਤੋਂ ਇਗਨੋਰ ਹੋਇਆ ਬੰਦਾ ਵੀ ਫਿਰ ਵੀ ਬੇਸ਼ਰਮ ਸਾਲਾ ਚੱਲੀ ਜਾ ਰਿਹਾ। ਉਹੀ ਕੰਮ ਆ ਪ੍ਰਭਲੀਨ ਦੇ ਆ। ਐਡੀ ਮੱਕੜ ਨੇ ਪੂਰੀ ਲਾਹ ਪਾ ਕਰੀ ਇਹਦੀ। ਸਿਆਣਾ ਬੰਦਾ ਹੁੰਦਾ ਘਰੇ ਟਿਕ ਜਾਂਦਾ, ਸਿਆਣੀਆਂ ਗੱਲਾਂ ਕਰ ਲੈਂਦਾ, ਰੱਬ ਦੇ ਘਰ ਦੀ ਗੱਲ ਕਰ ਲੈਂਦਾ। ਕਿਰਪਾਨਾਂ ਸ਼ਰਟਾਂ ਦੇ ਥੱਲੇ ਦੀਆਂ ਹੋ ਚੁੱਕੀਆਂ ਆ। ਗੁਰਬਾਣੀ ਦੀ ਕਥਾ ਅਸੀਂ ਕੋਈ ਨਹੀਂ ਕਰਨੀ। ਕਦੇ ਕਹਿ ਦਿੰਦੀ ਆ ਮੈਂ ਨਦਾਨ ਆ, ਮੈਨੂੰ ਕਥਾ ਨਹੀਂ ਆਉਂਦੀ। ਉਹ ਜੇ ਤੈਨੂੰ ਨਹੀਂ ਆਉਂਦੀ ਸਿੱਖ, ਇਤਿਹਾਸ ਪੜ੍ਹ, ਗੁਰਬਾਣੀ ਪੜ੍ਹ, ਫੇਰ ਕਥਾ ਕਰ ਲਈ। ਕਿਹਨੇ ਕਿਹਾ ਚੌਲਾ ਮਾਰਨ ਨੂੰ? ਕਦੇ ਤਾਂ ਜੱਸੀ ਦਾ ਪਜਾਮਾ ਖੋਲ੍ਹ ਦਿੰਦੀ ਆ, ਕਦੇ ਕਿਸੇ ਭਾਬੀ ਦਾ ਨਾਲਾ ਖੋਲ੍ਹ ਦਿੰਦੀ ਆ। ਫਿਰ ਸਿੰਪਥੀ ਲੈਣ ਨੂੰ ਇੰਸਟਾਗ੍ਰਾਮ ਚੰਗਾ ਲੱਭਿਆ ਵਾ, ਉੱਥੇ ਵੀਡੀਓ ਪਾ ਦਿੰਦੀ ਆ ਰੋ ਕੇ, ਮੇਰੇ ਨਾਲ ਤਾਂ ਜੀ ਬਾਹਲਾ ਮਾੜਾ ਹੋਇਆ, ਮੱਕੜ ਸਾਹਿਬ ਨੇ ਇਹ ਕਰਿਆ, ਮੱਕੜ ਹੋਰ ਕੀ ਕਰੇ। ਬਈ ਇਹਨਾਂ ਦਾ ਸਹੀ ਕੜਾ ਲੋਟ ਆਇਆ ਹਨਾ। ਲੋਕ ਇੰਨਾ ਇੰਨਾ ਕਰਜ਼ਾ ਚੱਕ ਕੇ ਬਾਹਰ ਜਾਂਦੇ ਆ, ਇਹਦੀ ਟਿਕਟ ਨਹੀਂ ਲੱਗੀ ਬਾਹਰ ਜਾਂਦੇ, ਨਾ ਵੀਜ਼ੇ 'ਤੇ ਪੈਸੇ ਲੱਗੇ ਆ, ਮੌਜਾਂ ਨਾਲ ਗਈ ਆ, ਮੌਜਾਂ ਨਾਲ ਉੱਤੇ ਘੁੰਮ ਰਹੀ ਆ ਸੰਗਤ ਦੇ ਪੈਸੇ 'ਤੇ। ਯਾਰ ਐਦੂ ਵੱਧ ਹੋਰ ਕੀ ਚਾਹੀਦਾ? ਭਾਈ ਪਿੰਦਰਪਾਲ ਬਾਬਾ ਜੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਪੰਥਪ੍ਰੀਤ ਬਾਬਾ ਜੀ, ਹੋਰ ਕਿੰਨੇ ਦਰਬਾਰ ਸਾਹਿਬ ਦੇ ਕੀਰਤਨ ਵਾਲੇ ਸਿੰਘ, ਹੋਰ ਸਿੱਖੀ ਦੇ ਪ੍ਰਚਾਰਕ ਜਿੰਨੇ ਵੀ ਆ, ਸਾਰੇ ਬਾਹਰ ਜਾਂਦੇ ਆ, ਕਥਾ ਕਰਕੇ ਆਉਂਦੇ ਆ। ਇਹ ਅਲੱਗ ਹੀ ਚੱਲ ਰਹੀ ਆ। ਇਹਨੇ ਪਤੰਦਰਨੀ ਨੇ ਬਾਹਰ ਜਾ ਕੇ ਬਲੌਗ ਸ਼ੁਰੂ ਕਰਤੇ ਆ। ਬਲੌਗਾਂ 'ਚ ਕੀ ਦਿਖਾ ਰਹੀ ਆ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖੀ ਹੋਣੇ ਆ ਪਹਿਲਾਂ ਬਲੌਗ। ਬਾਹਲਾ ਜ਼ਿਆਦਾ ਤਾਂ ਡੀਪਲੀ ਕਾਹਨੂੰ ਜਾਣਾ। ਇਹ ਪਹਿਲੀ ਸਿੱਖ ਧਰਮ ਦੀ ਪ੍ਰਚਾਰਕ ਆ ਜਿਹੜੀ ਕਿ ਡਬਲ ਮੀਨਿੰਗ ਗੱਲਾਂ ਤੋਂ ਬਿਨਾਂ ਗੱਲ ਹੀ ਨਹੀਂ ਕਰਦੀ। ਤੇ ਜੇ ਇਹਨਾਂ ਨੂੰ ਕੋਈ ਕਹਿ ਦਿੰਦਾ ਫਿਰ ਕੁਝ ਪੱਤਰਕਾਰ ਨਹੀਂ ਆਉਂਦੀ ਇਹਨਾਂ ਦੇ ਸਪੋਰਟ 'ਚ, ਉਹਨਾਂ ਨੂੰ ਬੜਾ ਦੁੱਖ ਲੱਗਦਾ। ਮੁੱਕਦੀ ਜੀ ਗੱਲ ਇਹ ਆ, ਇਹ ਕੋਈ ਪ੍ਰਚਾਰ ਨਹੀਂ ਕਰ ਰਹੀ। ਇਹਨੂੰ ਮਿਲ ਗਿਆ ਇੱਕ ਇੰਸਟਾਗ੍ਰਾਮ, ਇੱਕ ਯੂਟਿਊਬ ਫੇਮਸ। ਇਹ ਮੱਕੜ ਸਾਹਿਬ ਨੇ ਹੋਰ ਬਹੁਤ ਜ਼ਿਆਦਾ ਕਰਤੀ ਆ।
ਦੀਵਾਨਾਂ ਦੇ ਰੇਟ ਵੀ ਇਹਦੇ ਡਬਲ ਹੋ ਚੁੱਕੇ ਆ। ਨਾਲ ਇਹਨੇ ਬਲੌਗ ਸ਼ੁਰੂ ਕਰਤੇ ਆ, ਮਤਲਬ ਕਿ ਪੈਸਿਆਂ ਦਾ ਧੰਦਾ ਬਣਾ ਲਿਆ। ਪੂਰਾ ਸਵਾਦ ਲੈਂਦੀ ਆ ਹੁਣ ਇਹ ਬਾਹਰ ਜਾ ਜਾ। ਜਨਤਾ ਦਾ ਐਵੇਂ ਫੁੱਦੂ ਲਾ ਰੱਖਿਆ ਇਹਨੇ। ਹੱਥ ਬੰਨ੍ਹ ਕੇ ਬੇਨਤੀ ਹੈ, ਘਰੇ ਬਹਿ ਜਾਓ। ਪ੍ਰਚਾਰ ਕਿਉਂ ਕਰਦੇ ਸਿੱਖੀ ਦਾ? ਵੀ ਲੋਕ ਤੁਹਾਡੇ ਤੋਂ ਇਨਫਲੂਐਂਸ ਹੋਣਗੇ, ਮਤਲਬ ਵੀ ਤੁਸੀਂ ਗੁਰੂ ਨਾਲ ਜੋੜੋਗੇ ਲੋਕਾਂ ਨੂੰ। ਤੁਹਾਡੇ ਤੋਂ ਲੋਕ ਗੁਰੂ ਨਾਲ ਨਹੀਂ ਜੁੜ ਰਹੇ, ਤੁਸੀਂ ਤੋੜ ਰਹੇ ਹੋ। ਤੁਸੀਂ ਜਨਤਾ ਨੂੰ ਇਹ ਇਨਫਲੂਐਂਸ ਕਰ ਰਹੇ ਹੋ ਵੀ ਦੇਖੋ ਮੇਰਾ ਕੋਈ ਪੈਸਾ ਨਹੀਂ ਲੱਗ ਰਿਹਾ, ਮੈਂ ਇੰਗਲੈਂਡ ਘੁੰਮ ਰਹੀ ਹਾਂ, ਕਦੇ ਮੈਂ ਦੁਬਈ ਘੁੰਮ ਰਹੀ ਹਾਂ, ਕਦੇ ਮਲੇਸ਼ੀਆ ਘੁੰਮ ਰਹੀ ਹਾਂ। ਗੁਰੂ ਵਾਲੇ ਬਣਾਉਣੇ ਸੀ ਆਪਾਂ, ਨਾ ਕਿ ਆਪਾਂ ਕੰਜਰ ਮਹਿਕਮਾ ਬਣਾਉਣਾ ਸੀ। ਤੇ ਤੀਸਰੇ ਬੰਦੇ ਨੂੰ ਮਿਲੋ, ਇਹ ਆ ਗੱਪੀਆਂ ਦਾ ਸਰਦਾਰ। ਐਡੇ ਭਰ ਭਰ ਗੱਪ ਮਾਰੂ ਨਾ ਪਤੰਦਰ, ਐਡੇ ਚੌਰਸ ਕਰ ਕਰਕੇ ਵੀ ਉਹ ਨੈਣਾ ਦੇਵੀ ਵਾਲੇ ਪਹਾੜ ਤੋਂ ਰੋੜੀਏ ਨਾ, ਉਹ ਤੋਂ ਵੀ ਨਾ ਰੁੜਨ।
ਮੈਂ ਧਾਰਾਂ ਨਹੀਂ ਕੱਢਦਾ ਹੈਗਾ, ਮੈਂ ਕੱਖ ਨਹੀਂ ਵੱਢਦਾ ਹੈਗਾ, ਮੈਂ ਟੋਕਨ ਨਹੀਂ ਕਰਦਾ, ਮੈਂ ਇਹਨਾਂ ਨੂੰ ਨਵਾਉਂਦਾ ਧਵਾਉਂਦਾ ਨਹੀਂ ਹੈਗਾ, ਮੈਂ ਡੇਅਰੀ ਫਾਰਮ ਤੇ ਕੋਈ ਵੀ ਹੱਥੀਂ ਕੰਮ ਨਹੀਂ ਕਰਦਾ ਹੈਗਾ। ਤੇ ਉਹਦੇ ਪਿੱਛੇ ਤਾਂ ਇੱਕ ਰੀਜ਼ਨ ਆ। ਦਸ ਬਾਰਾਂ ਘੰਟੇ ਵਿਹਲੇ ਹੁੰਦੇ ਨੇ ਤਾਂ ਮੈਂ ਉਹ ਟਾਈਮ ਨੂੰ ਯੂਜ਼ ਕਰਕੇ ਹੋਰ ਪੈਸਾ ਕਮਾ ਸਕਦਾ। ਸਪੋਜ਼ ਕਰੋ ਮੈਂ ਦਸ ਬਾਰਾਂ ਘੰਟੇ ਲਗਾ ਕੇ ਹੋਰ ਕੰਮ ਕਰਕੇ ਮਹੀਨੇ ਦਾ ਲੱਖ ਰੁਪਏ ਐਕਸਟਰਾ ਕਮਾ ਦੇ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਆ। ਤੇ ਯਾਰ ਵਰਕਰਸ ਹੱਥੀਂ ਕੰਮ ਕਰ ਲੈਣਗੇ, ਵਰਕਰਸ ਨੇ ਦਿਮਾਗ ਨਹੀਂ ਲਗਾਉਣਾ ਹੈਗਾ, ਉਹਨਾਂ ਨੇ ਇਹ ਨਹੀਂ ਸੋਚਣਾ ਹੈਗਾ ਇਹ ਕੰਮ ਕਰਨ ਨੂੰ ਹੋਰ ਕਿਵੇਂ ਬੜਾ ਕਰੀਏ, ਤੇ ਦਿਮਾਗ ਵਿਹਲਾ ਹੋਣਾ ਚਾਹੀਦਾ। ਤੇ ਯਾਰ ਜਿੰਨਾ ਆਪਾਂ ਆਪ ਕੰਮ ਕਰਾਂਗੇ ਓਨਾ ਅੱਕਾਂਗੇ ਤੇ ਕੰਮ ਘਟਾਉਣ ਬਾਰੇ ਸੋਚਾਂਗੇ, ਜਿੰਨਾ ਆਪਾਂ ਵਿਹਲੇ ਰਹਾਂਗੇ ਓਨਾ ਕੰਮ ਗਰੋ ਕਰਨ।
ਅਸੀਂ ਤੇਰੇ ਪਿੱਛੇ ਲੱਗ ਕੇ ਮੈਸਾਂ ਲਿੱਤੀਆਂ ਸੀਗੀਆਂ, ਹੁਣ ਮੈਸਾਂ ਦਾ ਕੀ ਕਰੀਏ? ਜਿੰਨੇ ਮੇਰੇ ਵੀਰ ਭਰਾ ਇਹ ਸਵਾਲ ਮੇਰੇ ਤੋਂ ਪੁੱਛ ਰਹੇ ਨੇ ਨਾ, ਤਾਂ ਮੈਂ ਉਹਨਾਂ ਨੂੰ ਦੱਸਦਾ ਵੀ ਮੇਰੀਆਂ ਮੈਸਾਂ ਬੜੀਆਂ ਸਾਊ ਨੇ। ਮੇਰੇ ਕੋਲ ਤਾਂ ਸਮ ਕੇ ਪਹਿਲਾਂ ਤੋਂ ਬਹੁਤ ਜ਼ਿਆਦਾ ਮੈਸਾਂ ਹੋ ਗਈਆਂ, ਹੁਣ ਮੇਰੀਆਂ ਵਾਲੀਆਂ ਮੈਨੂੰ ਐਕਸਰਸਾਈਜ਼ ਕਰਨ ਦਿੰਦੀਆਂ ਨੇ, ਮਿੰਟ ਵੀ ਸਾਡੇ ਤੋਂ ਪਰੇ ਨਹੀਂ ਹੋਣਾ ਹੈਗਾ, ਤਾਂ ਉਹ ਮੈਸਾਂ ਮੈਨੂੰ ਦੇ ਜਿਓ, ਮੈਂ ਔਖਾ ਸੌਖਾ ਹੋ ਕੇ ਉਹਨਾਂ ਨੂੰ ਸਾਂਭ ਲੂੰਗਾ। ਤੁਹਾਡੀਆਂ ਮੈਸਾਂ ਕਰਕੇ ਤੁਹਾਡੇ ਢਿੱਡ ਨਿਕਲਦੇ ਜਾ ਰਹੇ ਨੇ। ਕੋਈ ਕਮਾਈ ਵਾਲੀ ਚੀਜ਼ ਲੈ ਲਈ ਜਿਹੜੀ ਜੇਬ 'ਚ ਤੁਹਾਨੂੰ ਰੋਜ਼ ਪੈਸੇ ਦੇ ਕੇ ਜਾਂਦੀ ਆ। ਤੁਹਾਨੂੰ ਮੈਂ ਦਵਾਉਣੀਆਂ ਸੀਗੀਆਂ ਫੋਰਚੂਨਰਾਂ ਪੰਜਾਹ ਪੰਜਾਹ ਲੱਖ ਦੀਆਂ। ਸੱਚੀ ਯਾਰ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਨੀ।
ਉਹ ਭਰਾਵਾ ਜੋ ਮਰਜ਼ੀ ਕਰ ਲਾ ਤੂੰ, ਪਹਿਲੀ ਗੱਲ ਤਾਂ ਨਾ ਜਾਂ ਤਾਂ ਤੂੰ ਨੰਗੇ ਹੀ ਹੋ ਜਾ ਕਰ ਜਾਂ ਤੂੰ ਮੱਝਾਂ ਵੱਲ ਹੋ ਜਾ ਕਰ, ਇੱਕ ਥਾਂ ਨਾ ਟਿਕ ਕੇ ਵੀਡੀਓ ਬਣਾ ਲਿਆ ਕਰ। ਦੂਜੀ ਗੱਲ, ਤੂੰ ਕਿਉਂ ਮੋਟੀਵੇਟ ਕਰ ਰਿਹਾ? ਇੰਨਾ ਮੋਟੀਵੇਟ ਕਰਕੇ ਤੂੰ ਕਿੱਥੇ ਜਾਣਾ? ਕਿਉਂ ਜਨਤਾ ਦੇ ਜਿਹੜੇ ਚਾਰ ਕਿੱਲੇ ਹੈਗੇ ਬਕਾਉਣ ਤੇ ਹੋਇਆ ਤੂੰ? ਦਿਨ ਰਾਤ ਪਤੰਦਰ ਐਕਸਰਸਾਈਜ਼ਾਂ ਕਰੋ, ਐਕਸਰਸਾਈਜ਼ਾਂ ਕਰੋ। ਹੁਣ ਨਾ ਬਈ ਝੋਨੇ ਦਾ ਸੀਜ਼ਨ ਚੱਲ ਰਿਹਾ, ਝੋਨਾ ਵੱਢਦੇ ਆ ਨਾ, ਰਾਤ ਤੋਂ ਕਦੋਂ ਦਿਨ ਹੋ ਜਾਂਦਾ, ਸਾਰਾ ਦਿਨ ਮੰਡੀਆਂ 'ਚ ਕਿਵੇਂ ਲੰਘਦਾ ਉਹ ਜੱਟਾਂ ਨੂੰ ਹੀ ਪਤਾ। ਤੇ ਜਿਹੜੇ ਆ ਤੁਸੀਂ ਕੰਮ ਵਿੱਢੇ ਹੋਏ, ਐਕਸਰਸਾਈਜ਼ਾਂ ਕਰੋ, ਡਾਈਟ ਇਹ ਖਾਓ ਉਹ ਖਾਓ, ਇਹਨਾਂ ਵਿਹਲੜਾਂ ਦੇ ਕੰਮ ਹੁੰਦੇ ਆ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੁੰਦਾ। ਸਪੈਸ਼ਲੀ ਇਹ ਅਦਰ ਸਟੇਟਾਂ ਦੇ ਕੰਮ ਆ, ਪੰਜਾਬ ਦਾ ਇਹ ਕੰਮ ਨਹੀਂ। ਪੰਜਾਬ ਦਾ ਕੰਮ ਆ ਕਿੱਤਾ ਕਰਨਾ, ਆਪਦੇ ਕੰਮ ਕਰਨੇ, ਖੇਤੀ ਕਰਨੀ। ਤੂੰ ਸਾਲਿਆ ਅਲੱਗ ਹੀ ਟੌਪਿਕ ਚਲਾ ਰੱਖਿਆ। ਕਈ ਨਾ ਇਹਦੇ ਹੱਕ 'ਚ ਹੋਣਗੇ। ਹੁਣ ਇਹਦਾ ਮੈਂ ਸੀਨ ਸਮਝਾਉਣਾ, ਇਹਦਾ ਸੀਨ ਕੀ ਆ? ਇਹਦਾ ਸੀਨ ਇੰਨਾ ਕੁ ਆ, ਐਂ ਵੀਡੀਓ ਪਾ ਕੇ ਲੋਕਾਂ ਨੂੰ ਇਨਫਲੂਐਂਸ ਕਰਦਾ, ਥੋੜ੍ਹੇ ਮੋਟਿਆਂ ਨੂੰ ਜਿੰਨੇ ਵੀ ਹੁੰਦੇ ਆ। ਉਹ ਤੋਂ ਬਾਅਦ ਚੰਗੀਆਂ ਚੰਗੀਆਂ ਗੱਲਾਂ ਕਰਕੇ ਲੋਕਾਂ ਦਾ ਮਾਈਂਡ ਵਾਸ਼ ਕਰਦਾ ਤੇ ਉਸ ਤੋਂ ਬਾਅਦ ਇਹ ਲੈਂਦਾ ਆ ਆਨਲਾਈਨ ਟ੍ਰੇਨਿੰਗ ਦੇ ਪੈਸੇ। ਇਹ ਡਾਈਟ ਵੇਚ ਕੇ ਪੈਸੇ ਕਮਾਉਂਦਾ ਆ। ਮੁੱਕਦੀ ਗੱਲ ਇਹ ਆ। ਇਹਨਾਂ ਨੇ ਪੋਡਕਾਸਟ ਜੇ ਸ਼ੁਰੂ ਕਰੇ ਸੀ, ਮਤਲਬ ਮੇਨ ਮੁੱਦਾ ਇਹਦਾ ਪੈਸੇ ਕਮਾਉਣਾ ਆ। ਕੋਈ ਮੱਝਾਂ ਮੁੱਝਾਂ ਚੋਂ ਤਾਂ ਪਤਾ ਨਹੀਂ ਇਹਨੂੰ ਬਣਦੇ ਆ, ਪਤਾ ਨਹੀਂ ਨਹੀਂ। ਆਨਲਾਈਨ ਬਹੁਤ ਲੋਕਾਂ ਦਾ ਫੁੱਦੂ ਲਾ ਕੇ ਕਮਾ ਰਿਹਾ। ਨਹੀਂ ਤੁਸੀਂ ਆਪ ਸੋਚੋ, ਜਿਹੜਾ ਬੰਦਾ ਇੰਨਾ ਬਿਜੀ ਆ, ਇੰਨੇ ਪੈਸੇ ਕਮਾਉਂਦਾ ਹੋਵੇ, ਉਹਨੂੰ ਵਿਹਲ ਮਿਲਦੀ ਆ ਵੀ ਆਹ ਇੰਟਰਨੈਟ ਤੇ ਆ ਕੇ ਸਾਰਾ ਦਿਨ ਭਕਾਈ ਮਰੀ ਜਾਵੇ? ਐਵੇਂ ਭੋਲੇ ਭਾਲੇ ਲੋਕਾਂ ਦਾ ਨਾਂ ਫੁੱਦੂ ਲਾ ਭਰਾ ਬਣ ਕੇ, ਕਰ ਲੈਣ ਦੇ ਕਿਸੇ ਨੂੰ ਕੰਮ। ਨਹੀਂ ਫਿਰ ਇਹੋ ਜਿਹੀ ਤੇਰੀ ਮਾਂ ਭੈਣ ਇੱਕ ਹੋਣੀ ਆ, ਬਾਅਦ ਚ ਤੂੰ ਝਾਕਣਾ ਨਹੀਂ ਇੱਧਰ ਨੂੰ।
ਕੱਪੜੇ ਧੋਣ ਵਾਲੀ ਮਸ਼ੀਨ। ਮੈਂ ਚੱਕ ਜਾ।
ਬਿਮਲਾ ਕੋਲ ਛੱਡਿਆ ਉਹਨੂੰ ਤੈਨੂੰ।
ਮੈਂ ਚੱਕਦੀ ਪਈ ਹਾਂ ਮੰਜਾ।
ਬਿਮਲਾ ਤੈਨੂੰ ਕਿੰਨੇ ਦਿਨਾਂ 'ਚ ਹੀ ਸਟਾਰ ਬਣਾ ਦੂਗੀ। ਬਿਮਲਾ ਤੈਨੂੰ ਦਸ ਦਿਨਾਂ 'ਚ ਤੇਰੀ ਸਾਰੀ ਸੰਗ ਖੋਲ ਦੂ।
ਹੈਂ।
ਹਾਂ।
ਲਓ ਜੀ, ਪਿੰਡ ਦੀ ਸਵੇਰ ਹੋ ਗਈ, ਦੇਖ ਲਓ ਪਿੰਡ ਦੀ ਸਵੇਰ। ਪਿੰਡ ਦੀ ਸਵੇਰ ਦੇ ਡਿੱਪਰ ਦੇਖ ਲਓ ਪਹਿਲਾਂ। ਇੱਕ ਤਾਂ ਐਡਾ ਭੜਕੀਲਾ ਰੰਗ ਪਾਉਂਦੀ ਆ ਨਾ ਪਤੰਦਰਨੀ, ਆਮ ਬੰਦਾ ਰੀਲਾਂ ਦੇਖ ਰਿਹਾ ਮੰਨ ਲਓ, ਉਹਨਾਂ ਰੀਲਾਂ ਦੇਖਦਾ ਦੇਖਦਾ ਇਹਦੀ ਵੀਡੀਓ ਤੇ ਜ਼ਰੂਰ ਰੁਕੂਗਾ, ਕਿਉਂਕਿ ਪਹਿਲਾਂ ਤਾਂ ਐਡਾ ਚੱਕਵਾਂ ਰੰਗ ਪਾਉਂਦੀ ਆ ਤੇ ਉੱਪਰੋਂ ਇਹਦੇ ਡਿੱਪਰ, ਮਤਲਬ ਆਮ ਬੰਦਾ ਤਾਂ ਕਹਿੰਦਾ ਵੀ ਕਿਆ ਬਾਤ ਹੈ ਮਹਾਰਾਜ, ਚਿੱਤ ਲੱਗਿਆ ਪਿਆ। ਇਹਦੀ ਤਾਂ ਉਹ ਗੱਲ ਹੋ ਜਾਂਦੀ ਹੈ ਵੀਡੀਓ ਖੋਲ ਕੇ, ਸੁੱਤੀ ਉੱਠੀ ਆ, ਵਾਲ ਖੁੱਲੇ ਆ, ਰਾਤੀ ਅੱਗੇ ਤੁਹਾਨੂੰ ਪਤਾ ਹੀ ਆ। ਤੁਹਾਨੂੰ ਕਦੇ ਕਦੇ ਇਹ ਨਹੀਂ ਲੱਗਦਾ ਵੀ ਜਿਹੜੀ ਆ ਔਰਤ ਜਾਤ ਨੇ ਮਹਾਭਾਰਤ ਕਰਾਈ ਸੀ ਉਹਦਾ ਰੀਜਨ ਹੋਰ ਹੀ ਸੀ? ਪੰਤਾਲੀ ਟੱਪਣ ਵਾਲੀ ਆ, ਹਲੇ ਤੱਕ ਨਾ ਤਾਂ ਇਹਦੇ ਚੂੜੇ ਦਾ ਚਾਅ ਲਿਆ ਤੇ ਨਾ ਹੀ ਇਹਦੇ ਕੱਪੜੇ ਪਾਉਣ ਦਾ ਸਟਾਈਲ ਚੇਂਜ ਹੋਇਆ। ਵੀ ਕਿਹੜੇ ਬੁੜੇ ਇੰਪ੍ਰੈਸ ਕਰਨ ਲੱਗੀ ਆ। ਇਹਦਾ ਘਰ ਵਾਲਾ ਵੀ ਮੈਂਟਲ ਹੋ ਚੁੱਕਿਆ। ਤੜਕੇ ਉੱਠਿਆ ਕਰ ਵੀਰ ਬਣ ਕੇ, ਇਹਨੂੰ ਸੱਥ 'ਚ ਬਿਠਾ ਆਇਆ ਕਰ ਜਾ ਕੇ, ਬਜ਼ੁਰਗਾਂ ਦਾ ਤਾਂ ਚਿੱਤ ਲੱਗਿਆ ਰਿਹਾ ਕਰੂਗਾ। ਵੀ ਵੈਸੇ ਵੀ ਤੂੰ ਇਹੀ ਕੰਮ ਕਰ ਰਿਹਾ, ਉੱਠਣ ਸਾਰ ਸਾਲੇ ਇੱਕੋ ਜਗ੍ਹਾ ਕੈਮਰਾ ਫੋਕਸ ਕਰ ਲੈਣਗੇ। ਹੁਣ ਬੰਦਾ ਇਹਦੇ ਵਿੱਚ ਕੀ ਕਰੇ? ਆਮ ਬੰਦਾ ਹੁਣ ਕੀ ਦੇਖੇ ਇਹਦੇ ਵਿੱਚ? ਅੱਸੀ ਪਰਸੈਂਟ ਲੋਕਾਂ ਨੇ ਨਾ ਇਹਦਾ ਮੂੰਹ ਘੱਟ ਦੇਖਿਆ ਹੋਣਾ ਇਹਦੀ ਵੀਡੀਓ ਦੇ ਵਿੱਚ। ਫਿਰ ਕਹਿ ਦਿੰਦੇ ਆ ਮੁੰਡਿਆਂ ਦੀ ਤਾਂ ਸੋਚ ਖਰਾਬ ਆ। ਮੁੰਡੇ ਤਾਂ ਆਪੇ ਹੀ ਖਰਾਬ ਆ, ਤੁਸੀਂ ਹੋ ਜਾਓ ਜਿਹੜੀਆਂ ਨੰਗੀਆਂ ਹੋਣੀਆਂ। ਮੁੰਡੇ ਤਾਂ ਪੂਰੇ ਸਿਰੇ ਦੇ ਮੰਨ ਲਿਆ, ਅਸੀਂ ਅਸੈਪਟ ਕਰਦੇ ਹਾਂ ਵੀ ਅਸੀਂ ਤਾਂ ਪੂਰੇ ਸਿਰੇ ਦੇ ਹਾਂ, ਬਸ ਤੁਸੀਂ ਹੋ ਜਮਾਂ ਸਿਆਣੀਆਂ ਕੁੜੀਆਂ ਨਹੀਂ ਹੁੰਦੀਆਂ ਜਿਹੜੀਆਂ ਸਤਯੁਗ 'ਚ ਸੀ, ਉਹ ਹੋ ਤੁਸੀਂ ਤਾਂ। ਕੋਈ ਨਾ ਤੱਤੇ ਕੜਾਹੇ ਵਿੱਚ ਹੀ ਤੁਹਾਨੂੰ ਤਲਣਗੇ ਉੱਪਰ, ਚੱਲੋ ਸਹੀ।
तो ये खैर ये Controversy बनाई गई है लोगों को भड़काने के लिए और राजनीति में जो है वो एक हीन भावना पैदा करने के लिए और खासकर पंजाब से जो है मेरा रिश्ता बिगाड़ने के लिए। तो आई ये एक I think ये जो एक Controversy है has been blown out of proportion. और मैंने जो है वो महिंदर कौर जी के पति जी से भी बात की और अगर आप केस को अच्छे से स्टडी करें तो एक मीम के तौर पर कुछ माताओं का जो है वो फोटो लगाया गया था अलग अलग आंदोलनों को, जिस पे मैंने जो है कमेंट किया था। तो ये खैर ये Controversy बनाई गई है लोगों को भड़काने के लिए और राजनीति में जो है वो एक हीन भावना पैदा करने के लिए और खासकर पंजाब से जो है मेरा रिश्ता बिगाड़ने के लिए। तो I think ये इस बात में कोई संशय नहीं होना चाहिए कि मुझे जो है पंजाब की माताएं हो चाहे हिमाचल की, पंजाब की, उनके लिए मेरे दिल में क्या रिस्पेक्ट है और प्रेम है। तो यही बात मैंने आज इनको मजिस्ट्रेट जी को भी कही है।
ਕਿਉਂ ਮੰਨਦੇ ਹੋ ਕੰਮ ਨਾ ਮਾਫੀਓ ਮਾਫੀ ਹੋਇਆ ਪਿਆ ਪੰਜਾਬ 'ਚ ਤਾਂ। ਇੰਨੀਆਂ ਮਾਫੀਆਂ ਦੁਨੀਆ ਭਰ 'ਚ ਨਹੀਂ ਮੰਗੀਆਂ ਜਾ ਰਹੀਆਂ ਜਿੰਨੀਆਂ ਅੱਜ ਕੱਲ੍ਹ ਪੰਜਾਬ 'ਚ ਮੰਗੀਆਂ ਜਾ ਰਹੀਆਂ। ਜਿਹੜਾ ਆਉਂਦਾ ਉਹੀ ਸਾਲਾ ਸਿਆਣਾ ਬਣਿਆ ਪਿਆ ਯਾਰ। ਇਹ ਉਹੀ ਨਹੀਂ ਪਤਾ ਵੀ ਪਹਿਲਾਂ ਕਹਿੰਦੀ ਸੀ ਜੇ ਤਾਂ ਖਾਲਿਸਤਾਨੀ ਹੈ, ਜੇ ਗਦਾਰ ਹੈ, ਹੁਣ ਸਾਲੀ ਦੀ ਆਵਾਜ਼ ਨਹੀਂ ਨਿਕਲਦੀ। ਹੁਣ ਮੈਨੂੰ ਲੱਗਦਾ ਨਾ ਮੋਦੀ ਨਾਲ ਪਾਉਣੋਂ ਹਟ ਗਿਆ ਹੋਣਾ, ਤਾਂ ਹੀ ਉਹ ਠੰਡੀ ਜਿਹੀ ਹੋਈ ਫਿਰਦੀ ਆ ਵਿਚਾਰੀ। ਇਹਨੂੰ ਤਾਂ ਨਾ ਮੈਨੂੰ ਲੱਗਦਾ ਮਹੀਨਾ ਪਹਿਲਾਂ ਨੀਂਦ ਆਉਣੋਂ ਹਟ ਗਈ ਹੋਣੀ ਆ ਇਹ ਸੋਚ ਸੋਚ ਵੀ ਬਠਿੰਡੇ ਉਹ ਵੀ ਮੇਰੀ ਪੇਸ਼ੀ ਆ, ਲੋਕ ਕਦੇ ਥੱਪੜ ਹੀ ਨਾ ਮਾਰ ਦੇਣ, ਥੱਪੜ ਛੱਡੋ ਕਿਤੇ ਗੋਲੀ ਨਾ ਮਾਰ ਦੇਣ। ਆਹੀਂ ਵਿਚਾਰੀ ਪਾਣੀ ਪਾਣੀ ਹੋਈ ਫਿਰਦੀ ਆ। ਕਿਹਾ ਸੀ ਇਹਨੂੰ ਨਾ ਪੰਗਾ ਲੈ, ਇਹ ਪੰਜਾਬ ਆ ਪੰਜਾਬ, ਪਰ ਨਹੀਂ, ਕਹਿੰਦੀ ਅਸੀਂ ਤਾਂ ਭੈਣ ਵਿਆਹੁਣੀ ਆ। ਹੁਣ ਵਿਆਹ ਕੇ ਫਿਰ ਮੂਤ ਵੀ ਗਈ ਛੇਤੀ ਪਹਿਲਾਂ ਹੀ। ਅਸੀਂ ਨਾ ਆਪਸ 'ਚ ਜਿੰਨਾ ਮਰਜ਼ੀ ਲੜੀ ਜਾਈਏ, ਪਰ ਜੇ ਕੋਈ ਬੇਗਾਨਾ ਆਪਦੀ ਭੈਣ ਵਿਆਹੁਣ ਆਊਗਾ ਨਾ, ਤੇ ਅਸੀਂ ਲੈਣੀ ਨਹੀਂ ਉਹ ਭੈਣ, ਤੇ ਉਹਦਾ ਨਾ ਅਸੀਂ ਪੂਰਾ ਮਾਣ ਤਾਣ ਕਰਕੇ ਤੋਰਾਂਗੇ।
आ, प्यारी समझ गई।
ਸਿਧਾਂਤਕ ਤੌਰ ਤੇ ਆਪਦੀਆਂ ਜ਼ਮੀਰਾਂ ਨਹੀਂ ਮਾਰ ਸਕਦੇ। ਹਾਲਾਂਕਿ ਬੱਬੂ ਮਾਨ ਬਾਈ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਜਿਹੜਾ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਲਹਿਰਾਇਆ ਗਿਆ ਨਾ, ਉਹ ਕੁਛ ਗਲਤ ਨਹੀਂ ਹੋਇਆ। ਅਸੀਂ ਬੜੇ ਸ਼ਾਂਤਮਈ ਇੱਕ ਖਾਲੀ ਪੋਲ ਤੇ ਜਾ ਕੇ ਸਾਡੀ ਸੰਗਤ ਨੇ ਨਿਸ਼ਾਨ ਸਾਹਿਬ ਆਪਦਾ ਆਪਦਾ ਉੱਥੇ ਤੇ ਕਿਸਾਨੀ ਝੰਡਾ ਇੱਕ ਪ੍ਰੋਟੈਸਟ ਰੋਸ ਵਜੋਂ ਸਰਕਾਰ ਨੂੰ ਜਗਾਉਣ ਖਾਤਰ ਅਸੀਂ ਲਾਤਾ, ਤੇ ਉਹ ਤਾਂ ਬੜਾ ਇਤਿਹਾਸਕ ਦਿਨ ਸੀ। ਜੇ ਤੁਸੀਂ ਸੰਘਰਸ਼ ਦੇ ਉਸ ਉਸ ਵਹਿਣ 'ਚ ਵਹਿ ਕੇ ਤੁਸੀਂ ਉਸ ਗੱਲ ਨੂੰ ਸਮਝੋਗੇ। ਹੋਰ ਬੜੀ ਗੱਲ ਆ ਵੀ ਬੜੇ ਲੋਕ ਇਹ ਸੋਚਦੇ ਆ ਵੀ ਬੜਾ ਵੱਡਾ ਨੁਕਸਾਨ ਹੋ ਜਾਣਾ ਸੀ। ਨਹੀਂ, ਨੁਕਸਾਨ ਤਾਂ ਉਸ ਗੁਰੂ ਸਾਹਿਬ ਨੇ ਜਦੋਂ ਸਾਡੀ ਅੰਗ ਸੰਗ ਸਹਾਈ ਆ, ਸਾਨੂੰ ਉਸ ਨੁਕਸਾਨ ਤੋਂ ਤਾਂ ਬਚਾਇਆ ਨਾ। ਨਹੀਂ ਹੋਇਆ ਨਾ, ਨਹੀਂ ਹੋਇਆ, ਇਹਦਾ ਮਤਲਬ ਉਹ ਗੁਰੂ ਦੀ ਰਜ਼ਾ 'ਚ ਹੀ ਸਭ ਕੁਝ ਚੱਲ ਰਿਹਾ ਸੀ। ਨੁਕਸਾਨ ਤਾਂ ਬਹੁਤ ਹੋਰ, ਅਸੀਂ ਜਿਸ ਤਰ੍ਹਾਂ ਛੱਬੀ ਨਵੰਬਰ ਨੂੰ ਗਏ ਸੀ, ਫਿਰ ਛੱਬੀ ਜਨਵਰੀ ਤੱਕ ਉੱਥੇ ਬੈਠੇ ਸੀ, ਕਦੇ ਵੀ ਹੋ ਸਕਦਾ ਸੀ ਸਾਡਾ।
ਚਲੋ ਜੀ, ਹੱਸਦੇ ਰਹੋ, ਮੁਸਕਰਾਉਂਦੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।